ਇਸ ਕਲਿੱਪ ਨੂੰ ਦੇਖੋ ਕਿ ਪੁਲਿਸ ਖੇਤਾਂ ਦੇ ਵਿੱਚ ਵੀ ਆ ਚੁੱਕੀ ਹੈ ਤੇ ਇਹ ਬਾਈ ਰੋਲਾ ਪਾ ਰਿਹਾ ਕਿ ਯਾਰ, ਮੇਰੀ ਫਸਲ ਸਾਰੀ ਖਰਾਬ ਕਰਤੀ, ਤੁਸੀਂ ਬਾਹਰ ਨਿਕਲੋ।
ਫਸਲ ਖਰਾਬ ਕਰਤੀ ਯਾਰ, ਖੇਤ ਤੋਂ ਬਾਹਰ ਹੋ ਜਾ ਮੇਰੇ ਦੇ।
ਤੇ ਇਸ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖੋ ਕਿ ਜਦੋਂ ਆਪਣੇ ਕਿਸਾਨ ਭਰਾ ਮੋਟਰ ਤੇ ਪਾਣੀ ਪੀਣ ਗਏ ਤੇ ਪੁਲਿਸ ਨੇ ਉਹਨਾਂ ਨੂੰ ਪਾਣੀ ਵੀ ਨਹੀਂ ਪੀਣ ਦਿੱਤਾ, ਉੱਥੇ ਵੀ ਅਥਰੂ ਗੈਸ ਸੁੱਟ ਦਿੱਤੇ।
ਅੱਛਾ, ਦੂਸਰੇ ਪਾਸੇ ਬਹੁਤ ਵੱਡੀ ਮਾੜੀ ਹਰਕਤ ਹੈ। ਤੁਸੀਂ ਦੇਖੋ ਕਿ ਮੋਟਰ ਤੇ ਪਾਣੀ ਤੱਕ ਨਹੀਂ ਪੀਣ ਦਿੱਤਾ।
ਇਹ ਦੋਨੋਂ ਵੀਡੀਓਜ਼ ਤੁਸੀਂ ਆਪ ਹੀ ਦੇਖ ਲਓ। ਇਹ ਵੀਡੀਓ ਪਿਛਲੇ ਪ੍ਰੋਟੈਸਟ ਦੀ ਹੈ, ਜਿਹਦੇ ਵਿੱਚ ਪਾਣੀ ਦੀਆਂ ਬੁਛਾਰਾਂ ਸਿਰਫ ਸਿੰਪਲ ਪਾਣੀ ਦੇ ਨਾਲ ਹੀ ਚਲਾਈਆਂ ਜਾ ਰਹੀਆਂ ਨੇ। ਤੇ ਹੁਣ ਇਸ ਵਾਰ ਦੇ ਪ੍ਰੋਟੈਸਟ ਵਾਲੀ ਇਹ ਵਾਲੀ ਵੀਡੀਓ ਦੇਖੋ, ਜਿਹਦੇ ਵਿੱਚ ਸਿੰਪਲ ਪਾਣੀ ਨਹੀਂ ਹੈ, ਇਹਦੇ ਵਿੱਚ ਕੋਈ ਕੈਮੀਕਲ ਮਿਕਸ ਕੀਤਾ ਹੋਇਆ, ਜਿਹਦੇ ਨਾਲ ਪਾਣੀ ਦਾ ਰੰਗ ਵੀ ਚੇਂਜ ਹੈ ਤੇ ਆਪਾਂ ਨੂੰ ਹਜੇ ਕੋਈ ਵੀ ਆਈਡੀਆ ਨਹੀਂ ਕਿ ਇਸ ਪਾਣੀ ਦੇ ਨਾਲ ਕੀ ਕੀ ਬਿਮਾਰੀਆਂ ਹੋ ਸਕਦੀਆਂ ਨੇ। ਤੇ ਹੁਣ ਤੁਸੀਂ ਇਸ ਬਾਈ ਦੀ ਗੱਲ ਧਿਆਨ ਨਾਲ ਸੁਣਿਓ, ਜਿਹਦਾ ਕਹਿਣਾ ਹੈ ਕਿ ਯਾਰ, ਆਪਣੇ ਕਿਸਾਨਾਂ ਦੇ ਵਿੱਚ ਹੋਰ ਵੀ ਬੰਦੇ ਮਿਕਸ ਹੋ ਚੁੱਕੇ ਨੇ, ਜਿਹੜਾ ਕਿ ਸ਼ਰਾਰਤ ਉਹ ਕਰਦੇ ਨੇ, ਆਪਣੇ ਕਿਸਾਨ ਭਰਾਵਾਂ ਨੂੰ ਉਹਦਾ ਨੁਕਸਾਨ ਹੁੰਦਾ ਹੈ।
ਆਪਣੇ ਵਿੱਚ ਬੀਜੇਪੀ ਦੇ ਬੰਦੇ ਵੜ ਚੁੱਕੇ ਨੇ, ਸ਼ਰਾਰਤ ਉਹ ਕਰਦੇ ਨੇ, ਨੁਕਸਾਨ ਆਪਣਾ ਇਹਦਾ।
ਹਰਿਆਣਾ ਪ੍ਰਸ਼ਾਸਨ ਦਾ ਜਾਂ ਸੀਆਈਡੀ ਦਾ ਇੱਕ ਬੰਦਾ ਗਾ, ਜਿਹੜੇ ਸਾਰੇ ਗੱਡੀਆਂ ਦੇ ਨੰਬਰ ਨੋਟ ਹੋ ਰਹੇ ਸੀ। ਨੂੰ ਕਿਸਾਨ ਆਗੂਆਂ ਨੇ ਜਿਹੜਾ ਗਾ ਉਹ ਟਰੈਕਟਰ ਟਰਾਲੀ ਦੇ ਵਿੱਚ ਬਿਠਾਇਆ ਹੋਇਆਗਾ। ਉਹ ਬੰਦੇ ਦੀ ਭੇਸ ਭੂਸ਼ਾ ਸੀ, ਉਹ ਕਿਸਾਨਾਂ ਵਾਲੀ ਸੀ, ਕਿਸਾਨਾਂ ਵਾਲੇ ਬੈਚ ਲੱਗੇ ਹੋਏ ਸੀ, ਕਾਲਾ ਪਰਨਾ ਬੰਨ੍ਹਿਆ ਹੋਇਆ ਸੀ।
ਹੁਣ ਤੁਸੀਂ ਕਲਿੱਪ ਦੇਖੋ, ਜਿਹਦੇ ਵਿੱਚ ਆਪਾਂ ਨੂੰ ਸਾਫ਼ ਦਿਖ ਰਿਹਾ ਕਿ ਜਿਹੜੇ ਆਮ ਲੋਕ ਨੇ ਉਹ ਕਿੰਨਾ ਪਰੇਸ਼ਾਨ ਹੋ ਰਹੇ ਨੇ। ਇਹ ਵੀ ਆਪਣਾ ਗੁੱਸਾ ਕਿੱਦਾਂ ਦਿਖਾ ਰਹੇ ਨੇ, ਤੁਸੀਂ ਇਸ ਵੀਡੀਓ 'ਚ ਦੇਖ ਸਕਦੇ ਹੋ।
ਵਿਹਲੜ ਆਦਮੀ, ਇਹਨਾਂ ਦਾ ਕੰਮ ਤਾਂ ਹੈ ਨਹੀਂ ਕੋਈ ਹੋਰ। ਇਹ ਸਭ ਬਕਵਾਸ ਹੈ, ਇਹ ਸਰਕਾਰ ਮਾੜੀ ਹੈ, ਪਬਲਿਕ का कोई कसूर नहीं इसमें। सरकार गलत कर दे ਤਾਂ ਰੋਡ पे ਆਂਦਾ ਬੰਦਾ।